ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਜੀ।
ਕੋਈ ਕਹਿੰਦਾ ਕਮਲਾ, ਕੋਈ ਕਹਿੰਦਾ ਸਿਆਣਾ। ਜਦੋਂ ਵੋਟਾਂ ਆਉਂਦੀਆਂ ਉਦੋਂ ਹੋਰ ਸਿਆਣੇ ਹੋ ਜਾਂਦੇ, ਜਦੋਂ ਲੱਤਾਂ ਖਾਣੀਆਂ।
ਵਾਹਿਗੁਰੂ ਜੀ। ਦਰਸ਼ਨ ਕਰ ਲਈਏ ਬਾਬਾ ਜੀ ਦੇ ਪਹਿਲਾਂ। ਪੈਸਾ ਬਹੁਤ ਆ ਜੀ, ਪੈਸਾ ਕਹਿੰਦੇ ਵਾਧੂ। ਪਹਿਲਾਂ ਗੱਲ ਸੁਣ ਮੇਰੀ, ਇੱਧਰ ਇੱਧਰ ਗੱਲ ਕਰੋ ਮੇਰੇ ਨਾਲ ਪਹਿਲਾਂ। ਹੈਂ? ਇੱਕ ਆਹ ਚੀਜ਼ ਆ, ਪਿੱਛੇ ਜਿਹੇ ਵੀ ਇੱਕ ਦੋ ਵਾਰੀ ਵੀਡੀਓ 'ਚ ਕਈ ਵਾਰੀ ਆ ਜਾਂਦੀ ਹੈ, ਕਈ ਵੀਰ ਪੁੱਛਦੇ ਹੁੰਦੇ ਕੀ ਆ।
ਗੱਡੀ ਬਹੁਤ ਜ਼ਿਆਦਾ ਜਾ ਰਹੀ ਹੈ, ਬੱਸ ਵੀ ਟੱਪਣ ਲੱਗ ਗਈ ਤੇ ਅੱਜ ਤਾਂ।
10-12 ਕਾਰਾਂ ਉੱਥੇ ਫਸੀਆਂ ਖੜੀਆਂ ਕੋਈ। ਹਰਾ ਵੱਢਣ ਆਏ ਆ ਵੈਸੇ। ਉਹ ਬੰਦ ਕਰ ਦੇ, ਉਹ ਬੰਦ ਕਰ ਦੇ। ਮੈਂ ਭਰੋਸੇਯੋਗ ਸੂਤਰ ਹੁਣ ਭਰੋਸੇਯੋਗ ਨਹੀਂ ਰਹੇ। ਕੱਟਾ ਮੱਝ ਵੇਚ ਲੋ, ਕੱਟਾ ਮੱਝ। ਉਹ ਸਾਈਡ ਦੇ ਦੇ ਓਏ। ਕਹਿੰਦਾ ਤੂੰ ਗਰਮੀ ਨੂੰ ਨਹੀਂ ਜਾਣਦੀ, ਤੂੰ ਪਾਲੇ ਨੂੰ ਨਹੀਂ ਜਾਣਦੀ, ਵੱਡੀਏ ਮਜਾਜਣੇ ਤੂੰ ਕਾਲੇ ਨੂੰ ਨਹੀਂ ਜਾਣਦੀ। ਵਧੀਆ ਭਲਵਾਨ, ਮੈਂ ਗੇਅਰ ਪੁੱਠੇ ਪਾ ਦੇ, ਇੱਕ ਮਿੰਟ ਗੇਅਰ ਕੱਢ ਲਾਂ। ਲੋਟ ਆ, ਸਿਹਤ ਚੰਗੀ ਸਿਹਤ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧੀਆ ਜੀ ਵਧੀਆ।
ਸੰਗਤ ਖੜੀ ਆਪਣੀ।
ਹਾਂ, ਸੰਗਤ ਖੜੀ ਆ ਤੇ ਦਾਸ ਚੱਲੇ ਆ ਭੋਗ ਤੇ।
ਚੰਨਣ ਕੋ।
ਹਾਂਜੀ, ਮਾੜਾ ਜਿਹਾ ਬੰਬੂ ਘਾਟ ਆਪਣਾ ਗਰਮ ਹੋ ਜਾਣ ਦੇ, ਰੋਡ ਤੇ ਤਾਂ ਨਹੀਂ ਉਹਨੇ ਤਾਂ ਆਪਾਂ ਫਤਿਹ ਬੁਲਾ ਦਈਏ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬਾਈ ਜੀ ਤੇ ਸਵਾਗਤ ਆ ਆਪਣੇ ਨਵੇਂ ਬਲੌਗ 'ਚ। ਅੱਜ 6 ਫੱਗਣ, ਫਰਵਰੀ ਹੋ ਗਈ 18 ਕਾਲਿਆ, 18 ਫਰਵਰੀ ਐਤਵਾਰ ਦਾ ਦਿਨ ਆ, ਸਾਲ 2024 ਤੇ ਸਮਾਂ ਭੋਗ ਦਾ ਲਗਭਗ ਹੋ ਹੀ ਚੁੱਕਿਆ ਸੀ, ਥੋੜ੍ਹਾ ਲੇਟ ਹੋਈ ਹਾਂ, ਤੇ ਚੰਗੀ ਸਿਹਤ?
10 ਵੱਜ ਚੁੱਕੇ। ਮੌਜਾਂ ਜਮਾ।
ਤੇ ਗੱਡੀ ਤੈਨੂੰ ਚਲਾਉਣੀ ਪਊ, ਮੈਂ ਉਹਨੇ ਅੱਜ ਚੁੱਪ ਲਾ ਲੈਣਾ ਆਪਣੀ ਜੈਕਟ ਦੀ। ਹਾਂਜੀ, ਤੇ ਆਪਣਾ ਤਾਜ ਕਾ ਬੰਬੂ ਕੱਟ ਲਿਆਏ ਅੱਜ, ਥੋੜ੍ਹਾ ਜਿਹਾ ਹਜੇ ਗਰਮ ਨਹੀਂ ਸੀਗਾ, ਮੈਂ ਕਿੱਕ ਮਾਰ ਕੇ ਲੈ ਆਇਆ। ਤੇ ਫਿਲਹਾਲ ਭਾਈ ਧੰਨਵਾਦ ਸਾਰਿਆਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਤੇ ਹਾਂ, ਠੰਡਾ ਹਜੇ ਕਾਲੇ ਬੰਬੂ ਕੱਟ, ਥੋੜ੍ਹੀ ਜਿਹੀ ਰੇਸ ਕਰਨੀ ਪਊਗੀ। ਹਾਂ, ਤੇ ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਦੇਖ ਸੁਣ ਸਕਦੇ ਹੋਗੇ। ਇਹ ਤਾਂ ਹੀ ਰਹੂ, ਸਪਰਿੰਗ ਨਿਕਲਿਆ ਪੈਗਾ। ਹਾਂਜੀ ਸਰ।
ਆਪਣੇ ਰੋਡ ਚੱਲ ਗਏ।
ਹਾਂ, ਜਿਹੜਾ ਮਰਜੀ ਉਧਰ ਹੀ ਵਗ ਚੱਲਦਾ ਮੈਂ ਕਹਿੰਦਾ। ਕਿਆ ਰੋਡ ਆਉਣਾ?
ਰੋਡ ਸਾਫ਼ ਆ ਆਪਣਾ।
ਠੀਕ ਹੈ ਜੀ, ਚਲੋ।
ਖੜ ਖੜ ਜੇ ਨਹੀਂ ਕਰਦੀ ਮਸ਼ੀਨ।
ਲੋਟ ਆ, ਲੋਟ ਆ। ਤੇ ਬਾਕੀ ਚੱਲਦੇ ਆਂ ਭੋਗ ਤੇ, ਹੁਣ ਕਰਵਾਉਣੇ ਆ ਬਾਬਾ ਜੀ ਦੇ ਦਰਸ਼ਨ ਤੁਹਾਨੂੰ ਤੇ ਨਾਲੇ ਆਪ ਕਰਦੇ ਆਂਗੇ। ਹਾਂਜੀ, ਤੇ ਕਾਲੇ ਭਲਵਾਨ ਦਾ ਬਾਰ। ਤੇ ਇੱਧਰੋਂ ਆਪਣੇ ਜਿਹੜੇ ਛੱਪੜ ਕੋਲੋਂ ਗੱਡੀਆਂ ਮੋੜਦੇ ਹੁੰਦੇ ਸੀਗੇ ਗੋਲੇ ਵਾਲੇ ਨੂੰ, ਨਾਲ ਦੇ ਲਿੰਕ ਰੋਡ ਉਹਦੇ ਨਾਲ ਦੇ ਪਿੰਡ ਉੱਤੇ ਜਾਂਦੀਆਂ ਸੀ। ਆ ਗੱਡੀ ਇੱਕ ਇੱਥੇ ਫਸ ਗਈ ਵੀ ਗਈ, ਕੰਟੇਨਰ ਜਿਹਾ। ਤੇ ਇੱਧਰ ਅਸਲ 'ਚ ਰੋਡ ਇਹ ਛੋਟਾ ਹੈਗਾ, ਤਾਂ ਮੋੜ ਘੋੜ ਵੀ ਛੋਟੇ ਹੈਗੇ, ਤਾਂ ਵੱਡੀਆਂ ਗੱਡੀਆਂ ਦੀ ਆਵਾਜਾਈ 'ਚ ਥੋੜ੍ਹੀ ਜਿਹੀ ਦਿੱਕਤ ਆਉਂਦੀ ਸੀ ਭਲਵਾਨ, ਹੈ ਨਾ? ਤੇ ਹੁਣ ਅੱਜ ਇਹਨਾਂ ਨੇ ਚੱਕ ਕੇ ਟੋਭੇ ਕੋਲੋਂ ਬੋਰਡ ਅਗਲੇ ਰੋਡ ਤੇ ਰੱਖਤਾ, ਇੱਕ ਹੋਰ ਲਿੰਕ ਰੋਡ ਜਾਂਦਾ, ਪੁਰਾਣੇ ਰੋਡ ਜਿਹੜੇ ਆਪਾਂ ਜਾਂਦੇ ਹੁੰਦੇ ਹਾਂ, ਪੁਰਾਣੇ ਪੁਲ ਉੱਤੇ ਗੱਡੀਆਂ ਟੱਪਦੀਆਂ ਕਰਤੀਆਂ। ਹਾਂ, ਠੀਕ ਆ ਬਾਈ ਜੀ।
ਵਾਹਿਗੁਰੂ ਜੀ।
ਲਓ ਜੀ, ਤੁਹਾਡਾ ਆਖੇ ਮੋੜ ਸਕਦੇ ਆ।
ਵਾਹਿਗੁਰੂ ਜੀ। ਖੜਕ ਵਾਲਿਆ ਬਾਈ, ਗੱਲ ਸੁਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਭਾਈ ਸੰਗਤ ਜੀ? ਭਾਈ ਪ੍ਰਗਟ ਸਿੰਘ ਜੀ, ਚੰਗੀ ਹੈ ਸਿਹਤ?
ਹਾਂਜੀ, ਚੜ੍ਹਦੀ ਕਲਾ ਜੀ, ਬਸ ਪਰਮਾਤਮਾ ਦੀ ਮਿਹਰ ਆ।
ਚਲੋ, ਮਿਹਰਾਂ ਹੀ ਚਾਹੀਦੀ ਆ।
ਭਰਾਵਾਂ ਸਹਿਯੋਗ ਆ ਹੋਰ।
ਤੇ ਦਿੱਲੀ ਨੂੰ ਕਦੋਂ ਕੂਚ ਕਰ ਰਹੇ ਆ?
ਦਿੱਲੀ ਨੂੰ ਦੇਖ ਰਹੇ ਆ, ਕਿਉਂਕਿ ਜਦੋਂ ਪਿੰਡ ਕਹਿੰਦਾ ਤੇਰੇ ਨਾਲ ਆ, ਤੇਰੇ ਨਾਲ ਆ, ਜਦੋਂ ਨਾਲ ਦੀ ਲੋੜ ਹੁੰਦੀ ਆ, ਉਦੋਂ 10 ਬੰਦੇ ਰਹਿ ਜਾਂਦੇ ਹਨਾ, ਫਿਰ ਐ ਨਾ, ਐ ਤਾਂ ਫਿਰ ਲੋਟ ਨਹੀਂ ਆਉਂਦਾ ਕੰਮ ਹਨਾ। ਇਕੱਲੇ ਝੂਟੇ ਲਾਰੇ ਨਾਲ ਫਿਰ ਟਾਈਮ ਟੱਪਦਾ ਨਹੀਂ ਗਾ ਨਾ। ਕੋਈ ਕਹਿੰਦਾ ਕਮਲਾ, ਕੋਈ ਕਹਿੰਦਾ ਸਿਆਣਾ, ਜਦੋਂ ਵੋਟਾਂ ਆਉਂਦੀਆਂ ਉਦੋਂ ਹੋਰ ਸਿਆਣੇ ਹੋ ਜਾਂਦੇ, ਜਦੋਂ ਲੱਤਾਂ ਖਾਣੀਆਂ ਹੁੰਦੀਆਂ ਆਪਾਂ ਸਿਆਣੇ ਹੋ ਜਾਂਦੇ ਉਦੋਂ। ਮੈਂ ਦੇਖ ਰਿਹਾ ਪਿੰਡ ਕੰਨੀ, ਮੈਂ ਪਿੰਡ ਹੁਣ ਕੀ ਕਰਦਾ ਗਾ ਨਾ।
ਠੀਕ।
ਪੁਲ ਤਾਂ ਆਪਾਂ ਖੁਲ੍ਹਾ ਲਿਆ ਸੀਗਾ।
ਕਰੋ ਉਪਰਾਲਾ ਫਿਰ, ਕੋਈ ਨਾ, ਜੁੜਨਗੇ ਸਾਰੇ ਨਾਲ।
ਨਹੀਂ, ਦੇਖਦੇ ਆ। ਹੁਣ ਸਿਆਣਿਆਂ ਕੰਨੀ ਦੇਖਦੇ ਆ ਆਪਾਂ।
ਕਿ ਨਹੀਂ ਕਾਲੇ ਭਲਵਾਨ?
ਪਾ ਲਿਆ ਕਰਾਂ।
ਹਾਂ, ਸਹੀ ਆ।
ਦੇਖ ਰਹੇ ਆ।
ਚਲੋ, ਕਰ ਲਈ ਬਾਬਾ ਜੀ ਦੇ ਦਰਸ਼ਨ, ਫਿਰ ਕਰਦੇ ਹਾਂ ਗੱਲ ਆਪਾਂ।
ਬਿਲਕੁਲ।
ਹਾਂ, ਠੀਕ ਹੈ ਵੀਰੇ, ਵਧੀਆ ਛੋਟੇ ਭਾਈ। ਮੂਹਰੇ ਖੜਾ ਹੈ ਤਾਂ ਕੋਈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਦਰਸ਼ਨ ਕਰ ਲਈ ਬਾਬਾ ਜੀ ਦੇ ਪਹਿਲਾਂ।
ਫਿਰ ਵਗ ਜਾਓ, ਫਿਰ ਭੀੜ ਹੋ, ਫਿਰ ਉੱਥੇ ਆਉਣ ਤੇ ਚਿਰ ਲੱਗ ਜੂ।
ਠੀਕ ਹੈ ਜੀ। ਆਇਆ ਸੀਰ। ਵਾਹਿਗੁਰੂ ਜੀ, ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਠਾਕ ਹੋ ਜੀ? ਚਲੋ ਜੀ। ਵਾਹਿਗੁਰੂ ਜੀ, ਕੀ ਹਾਲ ਆ? ਵਾਹਿਗੁਰੂ ਜੀ।
ਅਰਦਾਸ ਹੋਣ ਵਾਲੀ ਹੈ, ਛੇਤੀ ਕਰ।
ਹੁਣ ਦੇਗ ਵਰਤ ਰਹੀ ਹੈ ਗੁਰੂ ਮਹਾਰਾਜ ਦੀ। ਉਪਰੰਤ ਭਾਈ, ਉਪਰੰਤ ਸਭ ਸੰਗਤਾਂ ਨੇ ਗੁਰੂ ਕਾ ਲੰਗਰ ਛਕ ਕੇ ਜਾਣਾ, ਚਾਹ ਪਾਣੀ ਛਕ ਕੇ ਜਾਣਾ ਜੀ, ਕਿਉਂਕਿ ਪਰਿਵਾਰ ਨੇ ਬਹੁਤ ਵਧੀਆ ਵਧੀਆ ਪ੍ਰਬੰਧ ਕੀਤਾ ਹੈ, ਪ੍ਰੋਗਰਾਮ ਕੀਤਾ ਹੈ। ਧੰਨਵਾਦ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਉਹ ਕਿਵੇਂ ਉੱਠ ਗਏ ਉੱਥੋਂ? ਉੱਥੇ ਮੋੜ ਤੇ ਵਾਗੇ ਜੀ, ਮੋੜ ਤੇ ਵਾਗੇ।
ਉਹ ਤਾਇਆ, ਕੀ ਹਾਲ ਆ? ਉਹ ਦੇਖ, ਦੇਖ, ਉਹ ਦੇਖੀ। ਹਾਂ, ਵਧੀਆ ਸਿਹਤ?
ਵਧੀਆ, ਵਧੀਆ, ਵਧੀਆ।
ਲੈ ਕਾਲੇ ਭਲਵਾਨ।
ਹਾਂ ਬਾਈ।
ਪਕੌੜੇ ਛਕਾ ਲਿਆਂਦੇ ਤੈਨੂੰ।
ਹਾਂ, ਛਕਾ ਲੈਂਦੇ।
ਹਨਾ, ਪ੍ਰਸ਼ਾਦਿਆਂ ਨੂੰ ਧੂਪ ਦਿੱਤੀ ਹੋਈ ਆ, ਜਲੇਬੀਆਂ ਛਕੀਆਂ ਹੋਈਆਂ ਤੇ ਧੁੱਪੇ ਛਾਵੇਂ ਜੇ ਕਰਕੇ ਮੰਜਾ ਨਿੰਮ ਦੀ ਥਾਂ ਤੇ।
ਨਾ।
ਸੌਂ ਜਾ।
ਬੈਠਿਆ ਨਹੀਂ ਜਾਂਦਾ।
ਟਿਕਿਆ ਨਹੀਂ ਜਾਂਦਾ?
ਨਾ, ਟਿਕਿਆ ਨਹੀਂ ਜਾਂਦਾ। ਬਾਬੇ ਨਾਨਕ ਦੀ ਕਿਰਪਾ ਤਾਂ।
ਨਹੀਂ, ਮੈਂ ਤਾਂ ਆਪਣੇ ਗੱਗੂ ਹੋਰੇ ਤਾਂ ਗਏ ਹੋਏ ਆ ਖੇਤ ਵੈਸੇ, ਤੇ ਮੈਂ ਕਿਹਾ ਤਾਇਆ ਹਜਮ ਕਰਿਆ ਆਈਏ ਜਲੇਬੀਆਂ ਖੇਤ ਜਾ ਕੇ।
ਹਾਂ, ਖੇਤ ਤਾਂ ਜ਼ਰੂਰੀ ਹੈ।
ਹਰਾ ਚਾਰਾ ਲੈ ਆਈਏ।
ਖੇਤ ਕਿਹੜਾ ਜ਼ਰੂਰੀ ਹੈ।
ਚੰਗੀ ਸਿਹਤ?
ਵਧੀਆ, ਵਧੀਆ, ਵਧੀਆ।
ਖਾਸ ਖਬਰ ਇੱਕ ਨਜ਼ਰ।
ਹਾਂਜੀ।
ਖਾਸ ਖਬਰ।
ਖਾਸ ਖਬਰ ਤਾਂ ਜੀ ਨਾਕਾ ਕਿਸਾਨਾਂ ਦਾ ਚੱਲ ਰਿਹਾ ਹੈ।
ਹਾਂਜੀ।
ਤੇ ਹੁਣ ਦੇਖੋ, ਕਿਸਾਨ ਵੀ ਆਪਦਾ ਹੱਕਾਂ ਲਈ ਮਨਵਾਉਣ ਲਈ ਡਟੇ ਖੜੇ ਆ।
ਡਟੇ ਖੜੇ ਆ। ਹਾਂਜੀ।
ਤੇ ਉਧਰ ਸਰਕਾਰ ਵੀ ਆਪਦਾ ਯਤਨ ਕਰ ਰਹੀ ਹੈ ਤੇ ਕਿਸਾਨ ਵੀ ਕਰ ਰਹੇ ਨੇ।
ਹਾਂਜੀ ਬਈ।
ਅਸਲ ਸਭ ਤੋਂ ਗੱਲ ਤਾਂ ਚੰਗੀ ਇਹ ਹੈ ਵੀ ਜਿਹੜਾ ਇਹਨਾਂ ਦੇ ਵਿੱਚ ਆਪਦਾ ਸਮਝੌਤਾ ਹੋ
ਭਾਈਚਾਰੇ ਨਾਲ ਹੋ ਜੇ। ਹਾਂ।
ਸਭ ਤੋਂ ਬਿਹਤਰ ਚੀਜ਼ ਹੈ।
ਕਿ ਹਾਂ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।
ਨੁਕਸਾਨ ਨਾ ਹੋਵੇ, ਮਹਾਰਾਜ ਦੀ ਕਿਰਪਾ ਦੇ ਨਾਲ ਜਿਹੜਾ ਹੈ ਨਾ, ਠੀਕ ਹੁੰਦਾ ਜਿਹੜਾ ਵਧੀਆ। ਸਰਕਾਰਾਂ ਨੂੰ ਵੀ ਚਾਹੀਦਾ ਹੈ।
ਹਾਂਜੀ।
ਤੇ ਕਿਸਾਨਾਂ ਨੂੰ ਵੀ ਚਾਹੀਦਾ, ਚਲੋ।
ਧੱਕਾ ਕਰ ਰਹੀਆਂ ਸਰਕਾਰਾਂ।
ਬਹਿ ਕੇ ਗੱਲ ਨਿਬੜ ਜਾਂਦੀ ਹੁੰਦੀ ਹੈ ਨਾ।
ਬਹਿ ਕੇ ਤਾਂ ਅੱਜ ਹੁਣ ਐਤਵਾਰ ਆ, ਹਰੇਕ ਦਿਨ ਲਾਰਾ ਲਾ ਦਿੰਦੇ। ਉਹ ਤਾਂ ਆਪਣੇ ਹਰਿਆਣੇ ਵਾਲੇ ਨੈੱਟ ਵਾਂਗੂ ਹੋ ਰਹੀ ਹੈ ਗੱਲ ਤਾਂ ਆ। ਦੋ ਦਿਨਾਂ ਦੀ ਤਰੀਕ ਪਾ ਦਿੰਦੇ ਆ ਵੀ ਰਾਤ ਨੂੰ 12 ਵਜੇ ਚੱਲ ਪੂ ਨੈੱਟ, ਫੇਰ ਅੱਗੇ ਕਰ ਦਿੰਦੇ ਆ ਬੰਦ, ਹਨਾ।
ਚਲੋ, ਅਸਲ ਨੂੰ ਇੰਤਜ਼ਾਰ ਤਾਂ ਫਿਰ ਤਰੀਕ ਦਾ ਵੀ ਜ਼ਰੂਰੀ ਹੈ।
ਹਾਂਜੀ ਤਾਇਆ। ਦੇਖ ਕਾਲਿਆ, ਸਰਕਾਰ ਨੇ ਤੁਹਾਡੇ ਬਾਰ ਮੂਹਰ ਦੀ ਐਡੇ ਐਡੇ ਵਹੀਕਲ ਟੱਪਣ ਲਾ ਤੇ।
ਬਿਲਕੁਲ ਬਾਈ, ਬਿਲਕੁਲ। ਬੜੀ ਬਾਬੇ ਨਾਨਕ ਦੀ ਕਿਰਪਾ।
ਹਾਂਜੀ।
ਦੇਖੋ ਫਿਰ, ਜੇ ਇਹ ਸੜਕ ਨਾ ਹੁੰਦੀ ਤਾਂ ਇਹ ਕਿਵੇਂ ਲੰਘਦੇ ਵਿਚਾਰੇ, ਇਹਨਾਂ ਦਾ ਵੀ।
ਹਾਂਜੀ, ਇਹ ਤਾਂ ਹੈ।
ਇਹ ਤਾਂ ਹੈ ਹੀ।
ਚਲੋ ਠੀਕ ਹੈ ਤਾਇਆ, ਸਤਿ ਸ੍ਰੀ ਅਕਾਲ। ਠੀਕ ਆ ਭਲਵਾਨ, ਮਿਲਦੇ ਆ ਬ੍ਰੇਕ ਤੋਂ ਬਾਅਦ।
ਚਾਹ ਪਾਣੀ।
ਬਸ ਮਿਹਰਬਾਨੀ, ਚਾਹ ਆਪਾਂ ਇਕੱਠੇ ਪੀ ਕੇ ਤਾਂ ਆਏ ਹੁਣ। ਠੀਕ ਹੈ, ਮਿਲਦੇ ਆ ਫਿਰ।
ਉਹ ਤਾਂ ਮੈਂ ਕਿਹਾ ਭੋਗ ਵਾਲਿਆਂ ਦੀ ਪੀਤੀ ਸੀ ਨਾ।
ਚਾਹ ਪੀ ਗਏ।
ਕੋਈ ਗੱਲ ਨਹੀਂ, ਮਿਹਰਬਾਨੀ ਤਾਇਆ, ਕੋਈ ਨਾ ਫੇਰ ਪੀਵਾਂਗੇ ਕਦੇ। ਠੀਕ ਹੈ ਜੀ।
ਪੈਸਾ ਬਹੁਤ ਆ ਜੀ, ਪੈਸਾ ਕਹਿੰਦੇ ਵਾਧੂ। ਬੈਂਕ ਨਿਆਗਰਾ ਮਲੇਸ਼ੀਆ, ਇੱਕ ਰਿੰਗਟ ਹੈ। ਤੇ ਭਾਈ ਪੈਸੇ ਕਹਿੰਦੇ ਰੁਲਦੇ ਫਿਰਦੇ ਆ ਕੁਰਸੀਆਂ ਤੇ। ਤੇ ਇਹ ਮਿਹਰਬਾਨੀ ਭਾਈ ਤਾਜ ਸਿੰਘ ਹੋਰਾਂ ਦੀ ਆ। ਤੇ ਇਹਨੇ ਆ ਫੋਨ ਦੇ ਕਵਰ 'ਚ ਪਾਇਆ ਹੋਇਆ ਸੀਗਾ ਉਹ ਇੱਕ ਰਿੰਗਟ। ਕਾਲਾ ਆਇਆ ਸੀ ਮਲੇਸ਼ੀਆ ਦੇ, ਉਦੋਂ ਦੇ ਗਿਆ ਸੀਗਾ। ਕਾਲੇ ਦੇ ਪੈਸੇ ਕਿੱਥੇ ਸਿੱਟ ਕੇ ਆਇਆ ਹੈਂ? ਕਿੱਥੇ ਰੱਖ ਕੇ ਆਇਆ? ਪਹਿਲਾਂ ਗੱਲ ਸੁਣ ਮੇਰੀ, ਇੱਧਰ ਇੱਧਰ ਗੱਲ ਕਰੋ ਮੇਰੇ ਨਾਲ ਪਹਿਲਾਂ। ਹੈਂ? ਕਾਲਾ ਚਾਚਾ ਤਾਂ ਪੈਸੇ ਦੇ ਗਿਆ ਸੀਗਾ।
ਕਿਹਨੂੰ?
ਉਹ 1 ਰੁਪਈਆ।
ਕਿਹਨੂੰ?
ਮਲੇਸ਼ੀਆ ਵਾਲਾ 1 ਰੁਪਈਆ ਕਿੱਥੇ ਰੱਖਿਆ ਆ?
ਸਾਨੂੰ ਦੇ ਕੇ ਗਿਆ ਸੀ। ਮੈਂ ਜਿੱਦੇ ਉਹਨਾਂ ਦੇ ਛੱਤ ਨਹੀਂ ਪਈ ਸੀ, ਉਹਦੇ ਬਾਪੂ ਨੇ ਮੈਨੂੰ ਦਿੱਤਾ ਸੀ।
ਹਾਂ, ਅੱਛਾ, ਵੀਰੇ ਚਾਚੇ ਨੇ?
ਹਾਂ।
ਕਾਲੇ ਦੇ ਡੈਡੀ ਨੇ?
ਉਹਦੇ ਤਾਂ ਮੈਂ ਨਾ ਉਹਦੇ ਵਿੱਚ ਪਾ ਲਿਆ।
ਠੀਕ ਆ, ਫੋਨ ਦੇ ਕਵਰ 'ਚ ਪਾਇਆ ਹੋਇਆ ਸੀ। ਉਹ ਪੁੱਤਰ ਉੱਥੇ ਡਿੱਗਿਆ ਪਿਆ, ਉਹ ਗੁਮਾਚ ਜੂਗਾ।
ਤਾਂ ਚੱਕ ਕੇ ਪਾ ਦੋ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਤਾਂ ਬੁਲਾ ਦਿਓ ਸਾਰਿਆਂ ਨੂੰ। ਸਹਿਜ।
ਸਤਿ ਸ਼੍ਰੀ ਅਕਾਲ।
ਕੀ ਬਣਾ ਰਿਹਾ ਪੁੱਤਰ?
ਅਰੇ।
ਖੜ ਜਾ, ਸਹਿਜ ਨੂੰ ਦੇਖਦੀ ਕੀ ਬਣਾਈ।
ਰੰਗ।
ਹੈਂ?
ਰੰਗ।
ਖੜ ਜਾ ਤਾਜ।
ਆ ਦੇਖੋ।
ਕੀ ਦੇਖੀਏ? ਰੁਕ ਜਾਓ, ਰੁਕ ਜਾ ਤਾਜ, ਚਲਾਉਣਾ ਪੁੱਤਰ। ਤੇ ਕਹਿ ਅੱਜ ਐਤਵਾਰ ਦਾ ਦਿਨ ਆ ਤੇ ਭਾਈ ਹਾਂ ਤਾਜ ਹੋਰੇ ਲੈ ਰਹੇ ਨਜ਼ਾਰੇ। ਪਹਿਲਾਂ ਤੁਸੀਂ ਵੀ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਸਾਰਿਆਂ ਨੂੰ।
ਫੋਨ ਚਲਾ ਕੇ।
ਫੋਨ ਚਲਾ ਦਿੰਨਾ, ਪਹਿਲਾਂ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਹੋਰ ਕੀ ਕਹਿੰਦੇ ਹੁੰਨੇ ਆਪਾਂ?
ਲਾਈਕ ਵੀ ਕਰੋ, share ਵੀ ਕਰੋ, ਕਮੈਂਟ ਵੀ ਕਰੋ।
ਤੇ ਇੱਕ ਗਾਣਾ ਵੀ ਸੁਣਾਓ।
Channel ਨੂੰ subscribe ਕਰਿਓ।
Channel ਨੂੰ subscribe ਕਰਿਓ, ਪੇਜ ਨੂੰ ਫੋਲੋ ਕਰਿਓ।
ਫੋਲੋ ਕਰਿਓ।
ਤੇ ਹੁਣ ਇੱਕ ਗਾਣਾ ਵੀ ਸੁਣਾਊਗਾ ਹੁਣੇ। ਨਹੀਂ ਨਹੀਂ ਨਹੀਂ, ਇੱਧਰ ਨਹੀਂ ਪੰਗੇ ਲੈਣੇ, ਪਹਿਲਾਂ ਗਾਣਾ ਸੁਣਾਓ, ਫਿਰ ਫੋਨ ਮਿਲ ਜੂ ਉਹਦੀ।
ਸਿੱਧੂ ਵਿਸ਼ਾਲ ਦਿਲ ਦਾ ਨੀ ਮਾੜਾ।
ਥਾਪੀ ਇੱਕ ਆ ਇੱਥੇ ਮਾਰੀ। ਠੀਕ ਹੈ, ਲੈ ਫੋਨ ਉੱਥੇ ਬਹਿ ਕੇ ਦੇਖ ਲੈ ਚੰਗਾ। ਊਂ ਕੀ?
ਚਲਾਇਆ ਨਹੀਂ ਪਿਆ।
ਚਲਾਉਣ ਨੂੰ ਕੀ ਆ, ਊਂ ਫੋਨ ਦੇਖੀ ਜਾ ਦੋਨੇ ਪਾਸੋਂ, ਐਂ ਦੇਖ ਲਿਆ ਕਰ, ਕਦੇ ਉੱਧਰੋਂ ਦੇਖ ਲਿਆ ਕਰ, ਕਦੇ ਉੱਧਰ ਦੇਖ ਲਿਆ ਕਰ।
ਨਹੀਂ ਚਲਾਉਂਦਾ।
ਲੈ ਚਲਾ ਦਿੰਦਾ। ਲੈ।
ਆਹ ਘਰ ਬਣਾ ਰਹੇ ਤੁਸੀਂ ਤਾਂ। ਚੁੱਲ੍ਹਾ ਦੇਖ ਲੈ।
ਦੇਖ ਐਨ ਪੂਰੇ ਸੁਚਾਰੇ ਕੰਮ ਕਰੇ ਪਿਆ, ਦੇਖ ਮੰਮੀ ਟਿਕਾ ਕੇ।
ਇੱਧਰ ਹੋ ਜਾ।
ਕਿਉਂ?
ਆ।
ਕੀ ਇੱਥੇ ਕਰਨਾ?
ਚੱਪਲਾਂ ਲਾ ਦੇ।
ਚੱਪਲਾਂ ਕਾਹਤੋਂ ਲਾਉਣੀਆਂ?
ਦੇਖ ਚੁੱਲ੍ਹਾ ਚੱਲ ਬੈੱਡ।
ਕੰਮ ਹੀ ਤਗੜੇ ਕਰੀ ਬੈਠੀ ਐ ਤਾਂ ਮੈਂ ਤਾਂ ਹੁਣ ਦੇਖਿਆ।
ਆਹ ਸੇ ਬੈੱਡ।
ਆ ਕੀ ਆ ਸਹਿਜ?
ਸਰਾਣੇ।
ਹੈ ਸਹਿਜ?
ਸਰਾਣੇ।
ਸਰਾਣੇ ਆ। ਤੇ ਆਹ ਕੀ ਪਈ ਆ ਜਿਹੜੀ ਇਹ ਸ਼ੀਸ਼ੀ ਆ?
ਭਾਈ ਉੱਧਰ ਕਾਕੇ ਨੂੰ ਦਿੰਦੀ ਆ।
ਉਹਨਾਂ ਨੂੰ ਮੈਂ ਚਲਾਉਣੀ ਹੁੰਦੀ ਆ।
ਕਰ ਕੁਛ।
ਓਹ ਵਾਹਿਗੁਰੂ।
ਬਾਹਲੇ ਦਿਨਾਂ ਦੇ ਆਹ ਨਹਾਤੇ ਨਹੀਂ।
ਨਹਾਤੇ ਨਹੀਂ ਸੀ, ਅੱਜ ਐਤਵਾਰ ਆ, ਫਿਰ ਨਵ੍ਹਾ ਤੇ।
ਹਾਂ।
ਭਿੱਜਿਓ ਨਾ ਚੰਗਾ। ਤਾਜ ਦੇਖ ਲਓ ਬਹਿ ਕੇ, ਇੱਥੇ ਢੂਈ ਲਾ ਕੇ ਬਹਿ ਜਾਓ।
ਨਾਲੇ ਉਹ ਤਾਂ ਜਮਾ ਨਹੀਂ ਨਹਾਉਂਦੇ ਜਿਹੜੇ ਹੈਗੇ ਆ।
ਨਲਾਇਕ ਆ ਨਾ। ਕਿੰਨੇ ਕੇ?
ਕਿਤੇ ਵੀ ਨਹੀਂ ਨਹਾਤੇ, ਸਾਲ ਹੋ ਗਿਆ।
ਨਾ ਠੰਡਾ ਚੱਲਣ ਪਈਆਂ ਉਹਨੇ ਚੱਲ।
ਹੁਣ ਉਹਨਾਂ ਨੂੰ ਕਹਿ ਦੋ ਗਰਮੀ ਆ ਗਈ, ਤੁਸੀਂ ਨਹਾ ਲਓ।
ਨਵਾ ਦੇ ਪੁੱਤ।
ਨਹਾਉਂਦਾ ਹੀ ਨਹੀਂ।
ਆ ਲੈ, ਇਹਨੂੰ ਰੀਸ ਲੱਗ ਗਈ ਹੁਣ।
ਇਹ ਉਹਦੇ ਮਾਂ।
ਨਹੀਂ ਨਹੀਂ, ਤੂੰ ਭਿੱਜ ਜਾਏਗਾ।
ਆ ਹੋਰ ਪੁੱਛਾ।
ਮੰਮੀ, ਖੇਤ ਜਾਣਾ।
ਚੰਗਾ।
ਘਰੇ ਖੜੇ 2 ਮਿੰਟ ਬੰਬੂ ਕਾਟ ਬਦਲਿਆ ਤੇ ਫੇਰ ਖੇਤਾਂ ਵੱਲ ਰਵਾਨਾ ਹੋ ਗਏ ਆ। ਤੇ ਆਵਾਜਾਈ ਹੁਣ ਆਪਣੀ ਇੱਧਰ ਦੀ ਕਰਤੀ ਵੱਡੇ ਪੁਲ ਦੀ ਵੀ। ਸੂਰਤੀਆ, ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ। ਭਾਖੜਾ ਦਾ ਪੁਰਾਣਾ ਪੁਲ, ਇਹ ਵੀ ਰਸਤਾ ਬੰਦ ਸੀ, ਥੋੜੇ ਦਿਨ ਪਹਿਲਾਂ ਆਪਾਂ ਦਿਖਾਇਆ ਸੀਗਾ ਤੇ ਹੁਣ ਖੋਲ ਦਿੱਤਾ, ਆਵਾਜਾਈ ਇੱਧਰ ਦੀ ਹੋ ਗਈ। ਪਹਿਲਾਂ ਗੋਲੇ ਵਾਲੇ ਪਿੰਡ ਵਿੱਚ ਦੀ ਜਾਂਦੇ ਸੀ, ਉੱਧਰ ਰਸਤਾ ਜ਼ਿਆਦਾ ਤੰਗ ਸੀਗਾ ਤੇ ਤਾਂ ਫਿਰ ਇੱਧਰ ਦੀ ਹੋਣ ਲੱਗ ਗਏ ਹੁਣ ਸਾਧਨ ਸਾਰੇ। ਤੇ ਇੱਧਰ ਵੀ ਹੈ ਵਾ, ਸਿੰਗਲ ਰੋਡ ਹੀ ਹੈਗਾ, ਲਿੰਕ ਰੋਡ ਜਿਹਾ ਹੈਗਾ, ਪਰ ਇੱਧਰ ਕੰਮ ਚੱਲ ਜਾਂਦਾ ਆਵਾਜਾਈ ਦਾ ਔਖਾ ਸੌਖਾ ਜਿਹਾ। ਹੁਣ ਆਵਾਜਾਈ ਇੱਧਰਲੇ ਰੋਡ ਤੇ ਜ਼ਿਆਦਾ ਵੱਧ ਗਈ। ਇਹ ਰੋਡ ਇੱਥੋਂ ਆ ਜਿਹੜੀ ਪਹੀ ਜਾਂਦੀ ਆ, ਇੱਧਰ ਵਹੀਕਲ ਆਉਂਦੇ ਦਿਖਦੇ ਆ ਸਾਰੇ ਤੇ ਉਹ ਅੱਗੇ ਵੀ ਆਈ ਜਾਂਦੇ ਆ, ਅੱਕਾਂ ਦੇ ਪਿੱਛੋਂ ਹੀ ਦਿਖਦੇ। ਤੇ ਇਹ ਆਪਣੇ ਖੇਤਾਂ ਵਾਲਾ ਰਾਹ ਹੈਗਾ ਤੇ ਇਹ ਸਿੱਧਾ ਉਹ ਪਰਲੇ ਬਠਿੰਡੇ ਵਾਲੇ ਰੋਡ ਤੇ ਮਿਲ ਜਾਂਦਾ ਅੱਗੇ ਜਾ ਕੇ, ਜਿਹੜਾ ਮੇਨ ਪੁਲ ਬੰਦ ਕਰਿਆ ਹੋਇਆ ਹੈਗਾ। ਤੇ ਆਵਾਜਾਈ ਹੁਣ ਇੱਧਰ ਦੀ ਕੰਮ ਥੋੜਾ ਜਿਹਾ ਸਖਤ ਹੋ ਰਿਹਾ ਹੈਗਾ। ਤੇ ਖੈਰ ਇੱਕ ਆਹ ਚੀਜ਼ ਆ, ਪਿੱਛੇ ਜੇ ਵੀ ਇੱਕ ਦੋ ਵਾਰੀ ਵੀਡੀਓ 'ਚ ਕਈ ਵਾਰੀ ਆ ਜਾਂਦੀ ਹੈ, ਕਈ ਵੀਰ ਪੁੱਛਦੇ ਹੁੰਦੇ ਕੀ ਆ। ਹਾਂ, ਅਸਲ 'ਚ ਇੱਥੋਂ ਇਹ ਜਿਵੇਂ ਮੋਟਰ ਲੱਗੀ ਹੋਈ ਆ ਤੇ ਇਹਦੇ 'ਚ ਡਿੱਗਦਾ ਪਾਣੀ, ਇਹ ਡੱਗ ਬਣਾਇਆ ਹੋਇਆ ਪਾਣੀ ਵਾਲਾ, ਤੇ ਇੱਥੋਂ ਪਾਈਪ ਲਾਈਨ ਜਾਂਦੀ ਆ ਇਹ ਨਾਲ ਦੇ ਪਿੰਡ ਜਿਵੇਂ ਜੌੜਕੀਆਂ, ਤਾਂ ਉਧਰ ਨੂੰ ਫਿਰ ਪਾਣੀ ਦੀ ਸਪਲਾਈ ਹੁੰਦੀ ਆ। ਤਾਂ ਉਹ ਡੱਗੀਆਂ ਬਣਾਈਆਂ ਹੋਈਆਂ ਤੇ ਡੱਗੀਆਂ ਫਿਰ ਇਹਦੇ ਕਰਕੇ ਹਵਾ ਨਹੀਂ ਬਣਦੀ ਪਾਈਪ 'ਚ, ਲੰਮੀ ਪਾਈਪ ਲਾਈਨ 'ਚ, ਤਾਂ ਫਿਰ ਇਹ ਡੱਗੀ ਬਣਾ ਲੈਂਦੇ ਹੈਗੇ ਤੇ ਇਹਦੇ ਨਾਲ ਸੋਹਣਾ ਕੰਮ ਚਲਾ ਲੈਂਦੇ ਹੈਗੇ। ਜੇ ਸਿੱਧਾ ਇੱਥੋਂ ਪਾਈਪ ਦਾ ਮੂੰਹ ਜੋੜਦੇ ਆ ਤੇ ਫਿਰ ਉਹਦੇ 'ਚ ਹਵਾ ਜ਼ਿਆਦਾ ਬਣਦੀ ਆ ਰਾਹ 'ਚ। ਹਵਾ ਵਾਲੇ ਭਾਵੇਂ ਉਹ ਰੈਗੂਲੇਟਰ ਜੇ ਲਾਏ ਜਾਂਦੇ ਆ, ਪਰ ਫਿਰ ਵੀ ਉਨੀ ਹਵਾ ਤਾਂ ਨਹੀਂ ਨਿਕਲਦੀ। ਤੇ ਯਾਰ ਇਹਦੇ ਨਾਲ ਕੰਮ ਲੋਟ ਰਹਿੰਦਾ। ਤੇ ਇਧਰੋਂ ਐ ਰੌਣਕਾਂ ਲੱਗੀਆਂ ਹੋਈਆਂ ਗੀਆਂ ਖੇਤ ਵਾਲੇ ਰਾਹ ਤੇ। ਹਾਂਜੀ, ਲਾਓ ਜੀ ਲਾਓ, ਚੰਗੀ ਗੱਲ ਆ ਜੀ।
ਮਹਾ ਲਾ ਦਈਏ ਲੱਗਦਾ।
ਚੰਗੀ ਆ ਸਿਹਤ?
ਹਾਂ, ਵਧੀਆ।
ਚਲੋ ਚੰਗੀ ਗੱਲ ਹੈਗੀ ਆ। ਮੋਟਰ ਵਾਲੀ ਲਾਈਟ ਚੱਲੀ ਜਾਂਦੀ ਹੈ ਨਾ?
ਖਾਲ ਜਿਹਾ ਖੜਾ ਡਟਿਆ, ਮੈਂ ਚੱਕ ਲਈਏ ਖਾਲ।
ਹਾਂ ਹਾਂ, ਚਲੋ ਚੰਗੀ ਸੋਹਣੀ ਗੱਲ ਆ। ਦੇਖ ਆਪਣੇ ਖੇਤਾਂ ਵਿੱਚ ਦੀ ਗੱਡੀਆਂ ਲੰਘਣ ਲੱਗ ਗਈਆਂ, ਰੌਣਕ ਲੱਗੀ ਹੋਈ ਨਾ ਖੇਤਾਂ 'ਚ।
ਨਾ ਲੱਗ ਗਈ ਰੌਣਕ।
ਹਾਂ, ਲੋਟ ਆ। ਬਾਰੀ ਚੱਲੀ ਜਾਂਦੀ ਨਾਲ ਹਨਾ?
ਹਾਂ, ਬਾਰੀ ਚੱਲੀ।
ਠੀਕ ਹੈ। ਹਾਂ, ਸੋਹਣਾ ਆ ਰਿਹਾ ਪਾਣੀ?
ਵਧੀਆ।
ਚਲੋ ਚੰਗੀ ਗੱਲ ਆ। ਹਾਂ, ਖਾਸ ਖਬਰ?
ਖਾਸ ਖਬਰ ਅੱਜ ਗੱਡੀ ਬਹੁਤ ਜ਼ਿਆਦਾ ਜਾ ਰਹੀ ਹੈ, ਬੱਸ ਵੀ ਟੱਪਣ ਲੱਗ ਗਈ ਇੱਧਰ ਦੀ ਅੱਜ ਤਾਂ।
ਹਾਂ, ਬੱਸਾਂ ਅੱਜ ਜੋੜਕੀਆਂ ਪਿੰਡ ਵਿੱਚ ਦੀ ਕਰਤੀਆਂ ਏ ਹਨਾ। ਉਧਰਲਾ ਰੋਡ ਓਨਾ ਠੀਕ ਨਹੀਂ ਸੀਗਾ ਉਹ, ਤੇ ਗੱਡੀਆਂ ਫਸੀ ਜਾਂਦੀਆਂ ਰਹੀਆਂ।
ਵਿੱਚ ਹਾਂ ਫਸਦੀਆਂ, ਉਹ ਦੇਖੋ ਫਸ ਗਈਆਂ।
ਨਹੀਂ, ਇਹ ਉਧਰਲੇ ਦੇ ਰੋਡ ਤੇ। ਹਾਂ, ਇਹ ਵੀ ਚੱਲ ਛੋਟਾ ਗਾ, ਗੋਲੇ ਵਾਲੇ ਬੰਨੀ ਟਰੱਕ ਫਸਿਆ ਪਿਆ ਸੀਗਾ ਉੱਥੇ ਮੋੜ ਤੇ, ਛੋਟੇ ਆ ਨਾ ਮੋੜ ਉਹ। ਹਾਂ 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 ਹਾਂ।
ਹਾਂਜੀ।
ਹਾਂ ਵੀਰੇ, ਸਿੱਧਾ ਬਠਿੰਡੇ ਵਾਲਾ ਰੋਡ ਚੜ੍ਹ ਜਾਓਗੇ।
ਰੋਡ ਚੜ੍ਹ ਜੂਗਾ।
ਸਿੱਧੇ ਹੀ ਜਾਈਓ ਬਸ, ਸਾਹਮਣੇ ਹੀ ਰੋਡ ਆ ਵੀਰੇ।
ਇਧਰ ਮੋੜ ਦੇ ਬਸ। ਫਸਿਆ ਖੜਾ ਕੰਮ ਨਾ ਅੱਜ।
ਹਾਂਜੀ, ਵੱਡੇ ਰੋਡ ਵਾਲੀ ਟ੍ਰੈਫਿਕ ਖੇਤਾਂ ਵਾਲੀਆਂ ਪਈਆਂ ਤੇ ਕਿੱਥੋਂ ਠੀਕ ਆਉਂਦੀ ਆ ਭਾਈ। ਤੇ ਉਹ ਸਾਹਮਣੇ ਜਾਮ ਲੱਗ ਗਿਆ, 10-12 ਕਾਰਾਂ ਉੱਥੇ ਫਸੀਆਂ ਖੜੀਆਂ, ਕੁਝ ਪਿੱਛੇ ਲਾਈ ਖੜੇ ਆ ਤੇ ਬਾਕੀ ਕੁਝ ਵੀਰ ਇਧਰੋਂ ਪਿੱਛੇ ਮੁੜੀ ਜਾਂਦੇ ਆ, ਕੁਝ ਹਲੇ ਉਧਰ ਹੀ ਜਾਈ ਜਾਂਦੇ ਆ। ਅਸਲ 'ਚ ਕਈ ਵਾਰੀ ਜਦੋਂ ਵੱਡਾ ਵਹੀਕਲ ਆ ਜਾਂਦਾ, ਜਿਵੇਂ ਉਹ ਵੈਨ ਆਉਂਦੀ ਆ, ਉਦੋਂ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਪਹੀ ਤਾਂ ਥੋੜ੍ਹੀ ਖੁੱਲ੍ਹੀ ਆ ਤੇ ਪਰ ਜਿਵੇਂ 2-2 3-3 ਕਿੱਲੇ ਬਾੜ ਤੋਂ ਇਹੋ ਜਿਹੀਆਂ ਪਹੀਆਂ ਆਉਂਦੀਆਂ, ਉੱਥੇ ਜੇ ਕੋਈ ਸਾਈਡ ਦੇ ਦੇ ਤਾਂ ਠੀਕ ਹੈ, ਪਰ ਵਹੀਕਲ ਜ਼ਿਆਦਾ ਹੋਣ ਕਰਕੇ ਕੰਮ ਫਿਰ ਬੱਸੋਂ ਬਾਹਰ ਹੋ ਜਾਂਦਾ ਹੈਗਾ। ਤਾਂ ਐਂ ਲੱਗੀਆਂ ਹੋਈਆਂ ਰੌਣਕਾਂ ਖੇਤਾਂ 'ਚ ਗੱਡੀਆਂ ਦੀਆਂ। ਜੇ ਕੋਈ ਵੀ ਵੀਰ ਸੂਰਤਕੇ ਵਿੱਚ ਦੀ ਬਠਿੰਡੇ ਨੂੰ ਲੰਘਦਾ ਤਾਂ ਭਾਈ ਆ ਕੱਚੇ ਰਾਹ ਨਾ ਜਾਇਓ, ਉੱਥੋਂ ਨਹਿਰ ਤੋਂ ਸਿੱਧਾ ਇਹ ਮਾਨਸਾ ਜ਼ਿਲ੍ਹੇ ਦਾ ਪਿੰਡ ਆ ਜੌੜਕੀਆਂ, ਜੌੜਕੀਆਂ ਤੋਂ ਸਿੱਧਾ ਇਸ ਖੱਬੇ ਨੂੰ ਮੁੜ ਜਾਓਗੇ ਜਦੋਂ ਤੇ ਬਠਿੰਡੇ ਜ਼ਿਲ੍ਹੇ ਦਾ ਪਿੰਡ ਇੱਥੇ ਫਿਰ ਨਥੇਹਾ ਆ ਜਾਂਦਾ ਗਾ। ਤੇ ਇੱਥੋਂ ਬਸ ਸਿੱਧਾ ਇਹੀ ਮੇਨ ਰੋਡ ਤੇ ਜਾ ਚੜ੍ਹਦੇ ਹੋ ਇੱਧਰਲੇ ਤੇ ਤੁਸੀਂ, ਜਿਹੜਾ ਆਪਣਾ ਮੇਨ ਰੋਡ ਮੇਨ ਪੁਲ ਬਣਦਾ ਗਾ। ਉਹ ਬੱਲੇ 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 ਬੱਲੇ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕੀ ਫਤਿਹ। ਸੜਕ ਦਾ ਚਲੋ ਚੰਗੀ ਗੱਲ ਆ। ਹਾਂ, ਤੁਹਾਡੇ ਕੋਲੇ ਅੱਧੇ ਕੁ ਢੋਲ ਦਾ ਕੰਮ ਰਹਿ ਗਿਆ ਮੈਂ ਸੁਣਿਆ। ਲੋਟ ਆ ਕੰਮ ਹੈ। ਬਸ ਬਸ ਕੁਝ ਨਹੀਂ, ਮੈਂ ਤਾਂ ਉਹੀ ਆ ਗਿਆ ਬਸ ਰਾਜੀ ਖੁਸ਼ੀ ਮਾਮਲੇ। ਹਰਾ ਵੱਢਣ ਆਏ ਆ ਵੈਸੇ। ਉਹ ਬੰਦ ਕਰ ਦੇ, ਉਹ ਬੰਦ ਕਰ ਦੇ। ਚੈੱਕ। ਰਾਹਾਂ 'ਚ ਖੜਦੇ ਖੜਾਉਂਦੇ, ਮਿੱਤਰਾਂ ਨੂੰ ਮਿਲਦੇ ਮਿਲਾਉਂਦੇ ਅੱਧੇ ਕੁ ਘੰਟੇ 'ਚ ਪਹੁੰਚ ਗਿਆ ਖੇਤ। ਤੇ ਖੇਤ ਪਹੁੰਚ ਕੇ ਕੀ ਦੇਖਦੇ ਆ ਕਿ ਨੌਜਵਾਨਾਂ ਨੇ ਹਰਾ ਵੱਢਿਆ ਪਿਆ। ਅਸਲ 'ਚ ਇੱਧਰ ਥੋੜ੍ਹਾ ਹੀ ਰਹਿੰਦਾ ਸੀ ਹਰੇ ਵਾਲਾ ਆਪਣੇ ਪਾਸੇ, ਇੱਧਰੋਂ ਹਾਂ ਨਵੇੜਾ ਹੋ ਗਿਆ, ਉਹ ਬਾਜਰਾ ਲਾਵਾਂਗੇ ਇੱਕ ਅੱਧੇ ਦਿਨ 'ਚ ਵਾਹ ਕੇ। ਤੇ ਬਾਕੀ ਕੱਗੂਕੇ ਵਾਲੇ ਪਾਸੇ ਰਹਿੰਦਾ, ਇੱਧਰ ਸਾਂਝਾ ਲੈ ਗਏ ਸੀ 2 ਕੁ ਦਿਨਾਂ ਦਾ ਵੀ ਇੱਧਰੋਂ ਨਿਬੇੜ ਲਈ ਕੰਮ, ਡਿੱਗੀ ਜਾਂਦਾ ਸੀਗਾ। ਤੇ ਲੱਕ ਬੰਨ੍ਹ ਕੇ ਨੌਜਵਾਨ ਕਰਦੇ ਹੋਏ ਕਮਾਈਆਂ।
ਹਾਂ ਵੀ ਸੱਜਣੋ, ਬੁਲਾਓ ਫਤਿਹ।
ਹਾਂ ਵੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਤੂੰ ਤਾਂ
ਮੈਂ ਪਰੇ ਵਗ ਗਿਆ, ਉਹਦੀ ਫੋਨ ਲਾ ਲਿਆ ਇਹਨੇ, ਮੈਂ ਰੋਣ ਲੱਗ ਗਿਆ।
ਮੈਨੂੰ? ਨਾ, ਮੈਂ ਹੀ ਲਾਇਆ ਸੀ ਫੋਨ ਤਾਂ। ਦੱਸਿਆ ਨਹੀਂ ਤੂੰ ਓਏ? ਹੈਂ? ਪਰ ਜਿਵੇਂ ਕੱਲ੍ਹ ਕਿਹਾ ਸੀ ਮੈਂ ਭਰੋਸੇਯੋਗ ਸੂਤਰ ਹੁਣ ਭਰੋਸੇਯੋਗ ਨਹੀਂ ਰਹੇ। ਨਹੀਂ, ਹਰਾ ਦਾ ਨਾ ਇਹ ਅਸਲ 'ਚ ਬਈ ਜਿਵੇਂ ਆਹ ਨਾਲ ਨਾਲ ਛੱਡਿਆ ਹੋਇਆ ਸੀਗਾ, ਇਹ ਇੱਕ ਤਕੜੀ ਜਿਹੀ ਪਾਂਤ ਕਹਿ ਸਕਦੇ ਆ, ਹੈ 10 ਕੋੜੇ ਸੀਗੇ ਨਾਲ ਨਾਲ। ਇਹ ਖੜਮਾ ਹੋਇਆ ਖੜਾ ਸੀ, ਹਰਾ ਇੱਧਰ ਡਿੱਗਾ ਹੋਇਆ, ਪਹਿਲਾਂ ਵੱਢ ਲਿਆ। ਬਸ ਜਮੀ ਗੇਅਰਾਂ ਤੋਂ ਬਾਹਰ ਹੋ ਗਿਆ। ਤੇ ਲੰਮੀ ਜ਼ਬਾਨ ਦੇਖ ਕੇ ਇਹ ਪੈਰ ਛੱਡ ਗਿਆ ਹੋਊਗਾ। ਗੱਗੂ ਨੇ ਆਖਿਆ ਇਹਦਾ ਕੰਮ ਤਾਂ ਲੰਮਾ ਚੌੜਾ ਗਾ। ਇਹਨੂੰ ਮੈਂ ਆਪ ਹੀ ਆਖਿਆ ਸੀਗਾ, ਮੈਂ ਕਿਹਾ ਮੈਂ ਆਉਣਾ, ਨਾਲੇ ਪਤੌੜ ਪਤੂੜ ਖਾਧੇ ਹਜਮ ਹੋ ਜਾਣਗੇ ਨੇ, ਨਾਲ ਘਰੇ ਬੈਠਾ ਫਿਰ ਕੰਮ ਠੀਕ ਨਹੀਂ ਆਉਂਦਾ ਸੀਗਾ। ਕਿੰਨਾ ਹੋ ਗਿਆ? 1 ਪੰਡ, 2 ਪੰਡ, 3, 4, 5, 6, 7, 7 ਕੁ ਪੰਡਾਂ ਹੋਣੀਆਂ। ਉਧਰੋਂ ਵੱਢ ਲਾਂਗੇ ਤੁਹਾਡੇ ਵਾਲੇ ਪਾਸਿਓਂ ਗੱਗੂ ਕੁਛ। ਆ ਬਚਿਆ ਜਾ? ਠੀਕ ਹੈ। ਦਾਤੀ ਦਾ ਟੰਗ ਲਾ ਮੋਢੇ ਤੇ।
ਬਸ।
ਹੈਂ? ਮੋਢੇ ਤੇ ਰੱਖ ਲਾ। ਇੱਧਰਲੇ ਮੋਢੇ ਤੇ ਰੱਖ। ਇੱਧਰ ਨੂੰ ਦੇਖ, ਅੱਧਾ ਛਾਂ ਚ ਆਈ ਜਾਂਦਾ ਮੂੰਹ ਨੂੰ। ਢੱਕ ਦੇ ਤਾਰਾ, ਮਾੜਾ ਜਿਹਾ ਰੋਹਬ ਜਿਹਾ ਬਣਾ। ਚੱਕ, ਸੋਹਣੀ ਵੀਡੀਓ ਬਣ ਗਈ। ਚੱਲ ਆ ਜਾ, ਫੋਟੋ ਵੀ ਕਰਦੇ ਆਂ। ਤੇ ਉਹ ਦੋ ਪੰਡਾਂ ਰਹਿ ਗਈਆਂ, ਜਾਂ ਕੋਈ ਨਾ ਵੱਢ ਲੈਣੇ ਆਪਾਂ, ਫੋਟੋ ਕਰ ਦੇਣਾ। ਸਿੱਧਾ ਹੋ ਖੜ।
ਬੇਕਾਰ।
ਸਿੱਧਾ ਹੋ ਖੜ। ਹੈਂ। ਵੱਢ ਲਾ, ਵੱਢ ਲਾ, ਡੂਢ ਥੱਬਾ ਜਿਹੜਾ ਰਹਿ ਗਿਆ ਆਪਣਾ। ਇੱਧਰ ਸਾਹਮਣੇ ਫੇਰ ਜਾਮ ਲੱਗ ਗਿਆ। ਥੋੜਾ ਜਿਹਾ ਜ਼ੂਮ ਕਰੀਏ ਤਾਂ ਆ ਜਾ ਫੋਕਸ। ਹਾਂ, ਕੈਂਟਰ ਵਾਲਾ ਉਹ ਬਹੁਤ ਚਿਰ ਦਾ ਫਸਿਆ ਪਿਆ ਹੈਗਾ। ਇੱਕ ਕੈਂਟਰ ਪਹਿਲਾਂ ਲੰਘ ਗਿਆ ਸੀ, ਇਹ ਦੂਜਾ ਕੈਂਟਰ ਹੈਗਾ। ਤੇ ਕਦੇ ਅਗਾਂਹ ਕਰ ਲੈਂਦਾ, ਕਦੇ ਪਿਛਾਂਹ, ਕਦੇ ਵਾਹਣ ਜਿਹੇ 'ਚ ਤਾਰ ਲਿਆ ਸੀ, ਫੇਰ ਖਿੱਚ ਕੇ ਕੱਢ ਲਿਆ ਕੈਂਟਰ। ਤੇ ਹੁਣ ਗੱਡੀਆਂ ਫੇਰ ਜੁੜ ਗਈਆਂ ਉੱਥੇ, ਉਹ ਵੀ 10, 12, 15। ਤੇ ਹੁਣ ਕੱਚਾ ਰਾਹ ਹੋਣ ਕਰਕੇ ਵੱਡੇ ਵਹੀਕਲਾਂ ਨੂੰ ਥੋੜ੍ਹੀ ਜਿਹੀ ਦਿੱਕਤ ਆ ਜਾਂਦੀ ਆ। ਹੁਣ ਉਹ ਉੱਥੇ ਉੱਚੀ ਉੱਚੀ ਬੋਲਾ ਬਾਲੀ ਹੁੰਦੀ ਆ, ਟਰੈਕਟਰ ਵੀ ਖੜਾ, ਖਿੱਚ ਧੂਹ ਕੇ ਉਹਨੂੰ ਅੱਗੇ ਪਿੱਛੇ ਕਰੀ ਜਾਂਦੇ ਆ। ਹੁਣ ਉਹ ਬੈਕ ਲਾਈ ਜਾਂਦਾ ਕੈਂਟਰ ਵਾਲਾ ਵਿਚਾਰਾ, ਤੇ ਲੰਮਾ ਫਿਰ ਟਰੱਕ ਲੋਟ ਨਹੀਂ ਆਉਂਦਾ ਗਾ ਉਸੇ ਕੱਚੇ ਰਾਹ ਤੇ। ਤੇ ਐਂ ਲਾ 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 ਹੁੰਦੀ ਪਈ ਆ ਇੱਥੇ। ਹਾਂ, ਸੋਸ਼ਲ ਮੀਡੀਆ। ਵੱਢ ਲਾ, ਅੱਜ ਗੱਗੂ ਨੇ ਗੋਡੀਆਂ ਲਾ ਲਾ ਕੇ ਲੋਅਰ ਲਬੇੜ ਲਈ। ਹਾਂ, ਲੱਕ ਬੰਨ੍ਹ ਕੇ ਕਮਾਈਆਂ ਕਰਦਾ। ਵੱਢ ਲਾ, ਟਰਾਲੀ ਤਾਂ ਭਰਤੀ, ਹੁਣ ਕੀ ਰਹਿ ਗਿਆ? ਇਹ ਸ਼ਾਬਾਸ਼, ਵਾਹਿਗੁਰੂ।
ਮੈਂ ਲੈ ਜੂ ਚੱਕ ਕੇ, ਉਹ ਬੰਨ੍ਹ ਲਓ।
ਮੈਂ ਰੱਖਾਂ ਨਾ।
ਤੂੰ ਰਹਿਣ ਦੇ, ਪਹਿਲਾਂ ਹੀ ਲੱਕ ਜਾ ਬੰਨ੍ਹੀ ਫਿਰਦਾ ਤੂੰ। ਦਇਆ ਕਰ ਲੈਨੇ ਤੇਰੇ ਤੇ ਅਸੀਂ। ਚੱਲ ਆ ਚਕਾ। ਮੋਢੇ ਤੇ ਲਵਾ ਦੀਂ ਚੰਗਾ। ਚੱਲ। ਛੱਡ ਦੇ, ਛੱਡ ਦੇ।
ਚਲਾ ਸੀ।
ਚੱਲ ਮੈਂ ਆਇਆ ਬੰਬੂ ਘਾਟ ਤੇ, ਕਿ ਭੁੱਲ ਗਿਆ ਸੀ? ਕੱਟਾ ਮੱਝ ਵੇਚ ਲੋ, ਕੱਟਾ ਮੱਝ। ਸਿੱਧਰਾ ਪੁੱਧਰਾ ਬੰਨ੍ਹ ਲੈ ਇਹਨੂੰ।
ਬਸ।
ਚੱਲ ਤੋਰ ਗੱਡੀ ਫਿਰ। ਪਾਣੀ ਤਾਂ ਨਹੀਂ ਪੀਣਾ ਤਾਂ ਪੀ ਜਾ। ਉਹ ਸਾਈਡ ਦੇ ਦੇ ਓਏ। ਹੌਲੀ ਚੱਲੀਂ ਮਾੜਾ ਜਿਹਾ ਹਿਸਾਬ ਨਾਲ ਹੀ। ਤੇ ਭਾਈ ਮੁੰਡਾ ਸਾਡਾ ਥੋੜ੍ਹਾ ਜਿਹਾ ਦਵੱਲਾ ਦਵੱਲੀ। ਰੋਕ ਲਾ ਉਹਨੂੰ, ਲੰਘ ਜਾਣ ਦੇ ਗੱਡੀਆਂ ਤੋਂ। ਦਵੱਲਾ ਦਵੱਲੀ ਥੋੜ੍ਹੀ ਜਿਹੀ ਵੱਧ ਕਰਦਾ ਇਹ, ਤਾਂ ਕਰਕੇ ਥੋੜ੍ਹਾ ਜਿਹਾ ਟੋਕ ਟੋਕ ਰੱਖਣਾ ਪੈਂਦਾ। ਹਾਂ,
ਅੱਜ ਤਾਂ ਵਾਰੀ ਨਹੀਂ ਆਉਣੀ।
ਕੋਈ ਨਾ, ਆਜੂ ਵਾਰੀ, ਇੱਕ ਗੱਡੀ ਇਹਨੂੰ ਲੰਘਾ ਦੇ। ਆਇਆ, ਕੋਈ ਨਾ, ਲਈ ਆ। ਸਮਾਂ ਸ਼ਾਮ ਦੇ 6 ਵੱਜ ਕੇ 1 ਮਿੰਟ ਹੋ ਚੁੱਕਿਆ ਤੇ ਸੂਰਜ ਸਾਹਿਬ ਇੱਥੇ ਜੀ ਹੁਣੇ ਹੁਣੇ ਗਾਇਬ ਹੋ ਗਏ ਥੋੜ੍ਹਾ ਜਿਹਾ ਸਮਾਂ ਪਹਿਲਾਂ। ਤੇ ਸਾਹਮਣੇ ਗੁਰਦੁਆਰਾ ਸਾਹਿਬ, ਸਤਿਨਾਮ ਸ਼੍ਰੀ ਵਾਹਿਗੁਰੂ। ਤੇ ਵੇਲਾ ਆਪਣੇ ਅੱਜ ਦੇ ਬਲੌਗ ਦੀ ਸਮਾਪਤੀ ਦਾ ਹੋ ਗਿਆ। ਖੇਤੋਂ ਆ ਕੇ ਕੰਮ ਕਾਰ ਮੁਕਾ ਕੇ, ਨਹਾਉਂਦੇ ਧੋਂਦੇ ਆਹ ਵੇਲਾ ਕਰਤਾ ਮੈਂ। ਤੇ ਜੇ gym ਦੀ ਡਿਊਟੀ ਜਾਣੇ ਹੁੰਦੇ ਤਾਂ ਉਦੋਂ ਥੋੜ੍ਹਾ ਜਿਹਾ ਕੰਮ ਹਿੰਮਤ ਨਾਲ ਮੁਕਾ ਲੈਣਾ। ਤੇ ਫਿਲਹਾਲ ਨਾਲ ਹੀ ਵੇਲਾ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨ ਦਾ, ਜਿਹੜੇ ਵੀਰ ਅੱਜ ਪਹੁੰਚੇ ਆ ਆਪਣੀ ਵੀਡੀਓ ਥੱਲੇ ਕਮੈਂਟ ਕਰਨ। ਸਭ ਤੋਂ ਪਹਿਲਾਂ ਬਾਈ ਦਾ ਨਾਂ ਲੈਣਾ ਚਾਹੂੰਗਾ, ਬਾਈ ਲਵਪ੍ਰੀਤ ਸਿੰਘ। ਬਾਈ ਕਿਤੇ ਬਾਹਰ ਨੇਗੇ ਇਹ, ਕਹਿੰਦੇ ਬਾਈ ਕੰਮ ਤੇ ਜਾਣ ਤੋਂ ਪਹਿਲਾਂ ਤੁਹਾਡੀ ਇੱਕ ਵੀਡੀਓ ਰੋਜ਼ ਵੇਖਦਾ, ਬਹੁਤ ਚੰਗਾ ਲੱਗਦਾ, punjab ਦੀ ਯਾਦ ਆਉਂਦੀ ਆ, ਤਾਂ ਤੁਹਾਡੀ ਵੀਡੀਓ ਦੇਖ ਕੇ ਦਿਨ ਬਹੁਤ ਸੋਹਣਾ ਲੰਘਦਾ। ਤੇ ਬਹੁਤ ਬਹੁਤ ਧੰਨਵਾਦ ਬਾਈ ਲਵਪ੍ਰੀਤ ਤੁਹਾਡਾ, ਜਿਉਂਦੇ ਵਸਦੇ ਰਹੋ, ਪਰਦੇਸੀ ਵੀਰੋ ਕਮਾਈਆਂ ਕਰਦੇ ਰਹੋ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਨਿਰਵੈਰ ਸੇਖੋਂ, ਅਮਨਦੀਪ ਸਿੰਘ, ਵਿਸ਼ਾਲ ਮੱਟੂ, ਗਗਨਦੀਪ, ਰਾਜਵਿੰਦਰ, ਸੁਖਵੀਰ ਸਲਵਾਰਾ, ਸ਼ੈਂਟੀ ਸਿੰਘ, Sukhmanjot Singh, Jas Brar vlogs, Sukhjinder Singh, Harjinder Zaid, Kuldeep Singh, Jasvir Singh, Amrik, Amrik ਦੋ ਵਾਰੀ ਲਿਖਿਆ ਹੋਇਆ ਹੈ, ਜਸਪ੍ਰੀਤ ਗਰੇਵਾਲ, ਹੈਪੀ ਗਿੱਲ। ਤੇ ਇੱਕ ਗੇੜਾ ਆਪਾਂ ਥੋੜ੍ਹਾ ਜਿਹਾ ਉੱਧਰ ਮਾਰ ਆਉਂਦੇ ਹੈਗੇ, ਕੀ ਕਹਿੰਦੇ ਹੁੰਦੇ ਉਹਨੂੰ, ਫੇਸਬੁੱਕ। ਹਾਂ, ਤੇ ਦਵਿੰਦਰ ਢਿੱਲੋਂ, ਗੱਗੂ ਬਰਾੜ, ਸੁਖਵਿੰਦਰ ਸਿੰਘ, ਕਰਮਜੀਤ ਸਿੰਘ, ਜਸਪ੍ਰੀਤ ਜੱਸੀ। ਹਾਂ ਬਾਈ, ਦਿੱਲੀ ਜ਼ਰੂਰ ਜਾਇਓ। ਹਾਂਜੀ ਬਾਈ, ਜ਼ਰੂਰ ਜਾਵਾਂਗੇ। ਬੇਅੰਤ ਸੂਚ ਗਰਚਾ, ਕੁਲਵਿੰਦਰ ਸੰਧੂ, ਜਗਜੀਤ ਜੀਤਾ, ਦਿਲਮਹਿਕ ਖਰੋੜ, ਰਵਿੰਦਰ ਸਿੰਘ, ਗੁਰਪ੍ਰੀਤ ਬਰਾੜ, ਉਪਵਿੰਦਰ ਸਿੱਧੂ, ਗੁਰਮੁਖ ਸੰਧੂ। ਵਧੀਆ ਲੱਗਦਾ ਬਲੌਗ ਕਹਿੰਦੇ। ਬਹੁਤ ਬਹੁਤ ਧੰਨਵਾਦ ਇਹਨਾਂ ਸਾਰੇ ਵੀਰਾਂ ਦਾ ਜਿਹੜੇ ਆਪਣੇ channel ਦੇ ਨਾਲ ਜੁੜੇ ਹੋਏ ਆ, ਜਿਹੜੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੇ, ਜਿਨ੍ਹਾਂ ਨੇ ਕਮੈਂਟ ਕੀਤਾ। ਬਹੁਤ ਬਹੁਤ ਸ਼ੁਕਰੀਆ ਬਾਈ ਤੁਹਾਡਾ ਸਾਰਿਆਂ ਦਾ। ਫਿਲਹਾਲ ਅੱਜ ਐਤਵਾਰ ਆ, gym ਤੋਂ ਛੁੱਟੀ ਹੈ, ਫਿਰ ਟਾਈਮ ਨਾਲ ਵਲੌਗ ਦੀ ਸਮਾਪਤੀ ਕਰਦੇ ਆਂਗੇ। ਤੇ ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊ। ਲਾਈਕ ਲਾਜ਼ਮੀ ਕਰ ਦਿਓ, ਨਾਲ ਹੀ share ਕਰ ਦਿਓ ਦੋਸਤਾਂ, ਮਿੱਤਰਾਂ, ਰਿਸ਼ਤੇਦਾਰਾਂ ਨੂੰ। ਸਾਫ਼ ਸੁਥਰੀ ਗੱਲਬਾਤ ਜੀ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤੇ subscribe ਕਰ ਲਿਓ, ਫੋਲੋ ਕਰ ਲਿਓ ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ।